ਲੈ ਕਰ ਲੈ ਭੈਣੇ, Shree Brar ਨੇ ਗੇ।
ਕੱਲ ਵੀ ਭਾਨੇ ਨਾ ਤੇ ਆਪਾਂ, ਤੁਸੀਂ ਬੇਫਿਕਰ ਹੋ ਭੈਣੇ, ਰੋਣ ਵਾਲੀ ਕੋਈ ਗੱਲ ਨਹੀਂ। ਆਏ ਸਮਝੋ ਵੀ ਆਪਣਾ ਆਪਦਾ ਹੀ ਘਰ ਹੈ ਇਹ, ਤੇ ਆਪਾਂ ਕਰਦੇ ਹਾਂ ਜੀ ਭੈਣੇ, ਜਮਾਂ ਬੇਫਿਕਰ ਹੋ ਤੁਸੀਂ।
ਰੋ ਨਾ ਭੈਣੇ।
ਸਤਿ ਸ਼੍ਰੀ ਅਕਾਲ ਜੀ ਵੀਰੇ, ਠੀਕ ਹੋ ਜੀ?
ਠੀਕ ਠਾਕ ਬਾਈ। ਮੈਂ ਨਾ ਮੈਂ ਨਾ ਘਰੇ ਬੈਠਾ, ਇੱਧਰ ਆ ਭੈਣ ਵੀ ਅੱਖਾਂ ਭਰੀ ਬੈਠੀ ਆ, ਉੱਪਰ ਪੱਲੀਆਂ ਦੀ ਛੱਤ ਆ, ਆ ਬਾਈ ਵੀ ਇੱਧਰ ਬੈਠਾ, ਇਹ ਵੀ ਅੱਖਾਂ ਭਰੀ ਬੈਠਾ।
ਜੀ ਵੀਰੇ। ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਮਾੜਾ ਤੇ ਇਸ ਕਰਕੇ ਮਾੜਾ ਜਿਹਾ ਇਹਨਾਂ ਦਾ ਬਾਈ ਜਿਹੜਾ ਘਰ ਦਾ ਹਾਲਾਤ ਨੇ ਕਿ ਤੁਸੀਂ, ਮੈਂ ਕਿਹਾ ਤੁਹਾਨੂੰ ਮੈਂ ਘਰੇ ਜਾ ਕੇ ਫੋਨ ਲਾਉਂਗਾ।
ਜੀ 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 ਵੀਰੇ।
ਤੇ ਆਹ ਸਾਰੇ ਹਾਲਾਤ ਨੇਗੇ ਬਾਈ ਦੇ। ਆਹ ਸਾਰਾ ਤੁਹਾਨੂੰ ਦਿਖਾਉਣਾ ਬਾਈ ਮੈਂ ਘਰ ਮਾੜਾ ਜਿਹਾ, ਇੱਕ ਮਿੰਟ ਇੱਧਰ ਆ, ਮੈਂ ਪਿਛਲਾ ਕੈਮਰਾ ਚਲਾ ਕੇ ਦਿਖਾਉਣਾ।
ਜੀ।
ਆਹ ਤਾਂ ਬਾਈ ਇੱਧਰ ਪੱਲੀਆਂ ਦੇ ਉੱਪਰ ਛੱਤ ਪਈ ਹੋਈ ਆ। ਆਹ ਜਿਹੜਾ ਕਮਰਾ ਸੀ ਨਾ, ਜਦੋਂ ਮੀਂਹ ਪਈ ਗਿਆ ਬਾਈ, ਆਹ ਕਮਰਾ ਸਾਰਾ ਢਹਿ ਗਿਆ।
ਓ ਹੋ ਹੋ ਹੋ, ਸਮਝ ਗਿਆ ਜੀ ਵੀਰੇ।
ਉੱਪਰੋਂ ਜਦੋਂ ਆਹ ਇੱਕ ਕਮਰਾ ਸੀ, ਇਹ ਕਮਰਾ ਢਹਿ ਗਿਆ। ਤੋਂ ਬਾਅਦ 'ਚ ਆਹ ਤਾਂ ਬਾਈ ਇਹਨਾਂ ਦਾ ਦੇਖੋ, ਆਹ ਤਾਂ ਬਾਥਰੂਮ ਆ, ਇੱਥੇ ਹੀ ਇਹਨਾਂ ਦਾ ਲੈਟਰਿਨ ਬਣਿਆ ਹੋਇਆ।
ਜੀ ਜੀ ਵੀਰੇ।
ਆਹੀ ਇੱਥੇ ਸਾ- ਇੱਥੇ ਹੀ ਸਾਰਾ ਕੁਝ ਬਣਿਆ ਹੋਇਆ। ਤੇ ਆਹ ਦੋ ਬੱਚੀਆਂ ਨੇਗੀਆਂ ਬਾਈ, ਆਹ ਦੋ ਇਹਨਾਂ ਦੇ, ਆਹ ਇੱਕ ਬੇਟਾ ਤੇ ਆਹ ਇੱਕ ਬੱਚੀ ਪੜ੍ਹ ਕੇ ਆ ਗਈ ਸਕੂਲੋਂ, ਦੋ ਬੇਟੀਆਂ ਨੇਗੀਆਂ।
ਜੀ ਜੀ।
ਤੇ ਆਹ ਤਾਂ ਗੁਆਂਢੀ ਆਏ ਹੋਏ ਨੇਗੇ ਤੇ ਦੋ ਬੇਟੀਆਂ ਨੇਗੀਆਂ। ਗੁਰਸਿੱਖ ਪਰਿਵਾ- ਪਰਿਵਾਰ ਆ ਬਾਈ ਸਾਰਾ।
ਜੀ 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 ਵੀਰੇ।
ਹੁਣ ਜਿੰਨੀ ਕੁ ਬਾਈ ਦਿਹਾੜੀ ਜੋਤਾ ਲਾਉਂਦਾ, ਉਹ ਜਿੰਨਾ ਕੁ ਦਿਹਾੜੀ ਜੋਤਾ ਲਾਉਂਦਾ, ਉਹ ਸਾਰਾ ਉਹ ਚੁੱਲ੍ਹੇ ਦਾ ਖਰਚਾ ਚੱਲਦਾ ਮਸਾਂ, ਜਵਾਕਾਂ ਦੀ ਪੜ੍ਹਾਈ ਦਾ ਖਰਚਾ ਵੀ ਆ। ਆ ਲੈ ਮਾੜੀ ਭੈਣ ਨਾਲ ਗੱਲ ਕਰ ਲੈ ਬਾਈ, ਲੈ ਕਰ ਲੈ ਭੈਣੇ। Shree Brar ਨੇ ਗੇ ਪੰਜਾਬ।
ਠੀਕ ਹੈ ਬਾਈ, ਵਧੀਆ।
ਜੀ ਜੀ ਭੈਣੇ, ਮੇਰੀ ਵੀਰੇ ਨਾਲ ਗੱਲ ਹੋਈ ਸੀ ਕੱਲ ਵੀ ਭਾਨੇ ਨਾ, ਤੇ ਆਪਾਂ, ਤੁਸੀਂ ਬੇਫਿਕਰ ਹੋ ਭੈਣੇ, ਰੋਣ ਵਾਲੀ ਕੋਈ ਗੱਲ ਨਹੀਂ। ਆਏ ਸਮਝੋ ਵੀ ਆਪਣਾ ਆਪਦਾ ਹੀ ਘਰ ਹੈ ਇਹ, ਤੇ ਆਪਾਂ ਕਰਦੇ ਹਾਂ ਜੀ ਭੈਣੇ, ਜਮਾਂ ਬੇਫਿਕਰ ਹੋ ਤੁਸੀਂ।
ਰੋ ਨਾ ਭੈਣੇ।
ਨਹੀਂ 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 ਭੈਣੇ, ਰੋਣਾ ਜਮਾਂ ਵੀ ਨਹੀਂਗਾ।
ਮਨ
ਦੇਖੋ ਅਸੀਂ ਅਸੀਂ ਇਹ ਆ ਨਾ, ਮਤਲਬ ਸਾਰੇ ਅਸੀਂ ਆਈ ਸਮਝੋ ਆਪਦੇ ਭਰਾ ਹੀ ਸਮਝੋ ਛੋਟੇ ਜੀ ਭੈਣੇ।
ਵੀ ਗੱਲ ਕਰੋ ਭੈਣੇ, ਇਹਨਾਂ ਨਾਲ ਤਾਂ ਦੁਨੀਆ ਗੱਲ ਕਰਨੋਂ ਤਰਸਦੀ ਆ।
ਨਹੀਂ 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 ਜੀ ਭੈਣੇ, ਨਹੀਂ ਨਹੀਂ, ਰੋਣਾ ਨਹੀਂਗਾ, ਤੁਸੀਂ ਬੇਫਿਕਰ ਹੋ, ਸਾਨੂੰ ਛੋਟੇ ਭਰਾ ਸਮਝੋ, ਆਪਾਂ ਜਿੰਨਾ ਹੋ ਸਕੂ ਨਾ ਆਪਾਂ ਠੀਕ ਕਰਨਾ ਛੇਤੀ ਸਾਰਾ ਕੁਝ।
ਮੈਂ ਬਾਈ ਨੂੰ ਜਦੋਂ ਪੰਜਾਬ ਆਇਆ, ਬਾਈ ਨੂੰ ਲੈ ਕੇ ਵੀ ਆਉਂਗਾ ਇੱਥੇ ਘਰੇ ਵੀ ਲੈ ਕੇ ਆਊਂ।
ਓਹੋ।
ਕੋਈ ਨਾ ਆਪਣੇ ਮਨ ਨਾ ਪਰ ਲੈ, ਬਾਈ ਨਾਲ ਵੀ ਕਰ ਲੈ ਬਾਈ, ਕਰ ਲੈ ਗੱਲ।
ਨਹੀਂ ਨਹੀਂ, ਹਾਂ।
ਸਤਿ ਸ਼੍ਰੀ ਅਕਾਲ।
ਜੀ ਜੀ ਵੀਰੇ, ਠੀਕ ਹੋ ਜੀ ਵੀਰੇ? ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਆਪਾਂ ਤਾਂ ਇਹ ਭਰਾ ਕੋਲੇ ਬਾਈ ਗਏ ਆ ਕਈ ਵਾਰੀ, ਭਾਨੇ ਸਿੱਧੂ ਕੋਲੇ ਘਰੇ ਜਾ ਕੇ ਇਹਨੇ ਆਪਣੀ ਹੈਲਪ ਕਰੀ ਆ,
ਜੀ ਜੀ।
ਨਹੀਂ ਹੈ ਹੈਲਪ ਤਾਂ ਮੈਂ ਤਾਂ ਦੇਖੋ ਬਾਈ ਤੁਹਾਨੂੰ ਸ- ਬਾਈ ਨੂੰ ਪਤਾ ਹੀ ਆ ਹਨਾ।
ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ ਦਾ ਬਾਈ।
ਮੇਰੇ ਤਾਂ ਨਹੀਂ, ਧੰਨਵਾਦ ਤਾਂ ਤੁਸੀਂ ਬਾਈ ਦਾ ਕਰਨਾ ਬਣਦਾ।
ਹਾਂ,
ਪਤਾ ਹੀ ਗੱਲ ਆ, ਮੈਂ ਤਾਂ ਤੁਹਾਡੇ ਕੋਲੇ ਆ ਗਿਆ, ਮੈਂ ਤਾਂ ਨੇੜੋਂ ਨੇੜੇ ਪਿੰਡ ਹੈ।
ਨਹੀਂ, ਜੋ ਸੇਵਾ ਕਰ ਰਿਹਾ ਬਾਈ ਇਹ, ਮੈਂ ਦਿਲੋਂ।
ਸੇਵਾ ਦਾ ਇਹ ਤੁਹਾਨੂੰ Shree Brar ਬਾਰੇ ਤੁਹਾਨੂੰ ਜ਼ਿਆਦਾ ਘੱਟ ਪਤਾ ਹੈ।
ਜੀ।
ਇਹ ਤਾਂ ਬਹੁਤ ਪੰਜਾਬ ਲਈ ਇਹਨੇ ਬਹੁਤ ਪਰਚੇ ਪਵਾਏ ਨੇਗੇ, ਪੰਜਾਬ ਦੀ ਕਿਸਾਨੀ ਦੀ ਗੱਲ, ਮਜ਼ਦੂਰੀ ਦੀ ਗੱਲ ਬਹੁਤ ਵੱਡੇ ਪੱਧਰ ਤੇ ਕਰੀ ਹੈ Shree Brar ਨੇ, ਗਾਣੇ ਲਿਖੇ।
ਨਹੀਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ
ਅੱਜ ਵੀ ਜਿਹੜਾ ਸਿਸਟਮ ਦਾ ਸਤਾਇਆ ਹੋਇਆ ਬਾਹਰ ਬੈਠਾ ਹੈ।
ਠੀਕ ਹੈ ਜੀ।
ਇਸ ਕਰਕੇ ਆਉਣ ਨੂੰ ਅੱਜ ਵੀ ਅੱਜ ਵੀ ਆਉਣ ਨੂੰ ਮੇਰੇ ਨਾਲ ਅਕਸਰ ਹੀ ਗੱਲਾਂ ਹੁੰਦੀਆਂ ਰਹਿੰਦੀਆਂ ਨੇ।
ਠੀਕ ਹੈ ਜੀ।
ਬਹੁਤ ਸਿਸਟਮ ਨਾਲ ਉਲਝਾਇਆ ਹੋਇਆ, ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ ਕਿਉਂਕਿ ਕਈ ਵਾਰੀ ਹਨਾ ਗੱਲਾਂ ਹੋਰ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਬਹੁਤ ਪੰਜਾਬ ਲਈ ਜਿਹੜਾ ਕਿ ਸ- ਆਪਦਾ ਉਹ ਕਰਦਾ। ਬਰਾੜ ਸਾਹਿਬ, ਇਹ ਸਾਰਾ ਸਿਸਟਮ ਆ ਹਨਾ,
ਆ ਤੁਹਾਡੇ ਭਰਾ ਆਇਓ।
ਜੀ ਵੀਰੇ ਜੀ।
ਬਾਕੀ ਆਪਾਂ ਮੈਂ ਤੁਹਾਨੂੰ ਸਾਰੀ ਗੱਲਬਾਤ ਆਪਾਂ ਕਰ ਲੈਂਦੇ ਵੀ ਕਿਸ ਤਰ੍ਹਾਂ ਇਹ ਸੋਲੂਸ਼ਨ ਹੋਊਗਾ, ਇਹ ਨਿਕਲੂਗਾ ਆਪਾਂ ਹੱਲ। ਮੈਂ ਇੱਥੋਂ ਥੋੜ੍ਹੇ ਟਾਈਮ ਤੱਕ ਚੱਲਦਾ, ਠੀਕ ਹੈ?
ਤੁਸੀਂ ਮੈਨੂੰ ਫੋਨ ਕਰਿਓ ਤੇ ਬੇਫਿਕਰ ਹੋ ਜੀ ਵੀਰੇ, ਆਪਾਂ ਛੇਤੀ ਕੰਮ ਸ਼ੁਰੂ ਕਰਾਉਣੇ ਆ, ਛੇਤੀ ਕੰਮ ਸ਼ੁਰੂ ਕਰਦੇ ਆ ਆਪਾਂ।
ਮਿਹਰ
ਠੀਕ ਹੈ ਜੀ।
ਆਪਾਂ ਇੱਕ ਦੋ ਦਿਨਾਂ 'ਚ ਹੀ ਸ਼ੁਰੂ ਕਰਾ ਲੈਂਦੇ ਆ, ਹਨਾ।
ਠੀਕ ਹੈ ਜੀ।
ਬੇਫਿਕਰ ਹੋ ਜੀ ਵੀਰੇ, ਬੇਫਿਕਰ ਹੋ ਪਲੀਜ਼, ਹਨਾ। ਭੈਣ ਨੂੰ ਵੀ ਮਾੜਾ ਜਿਹਾ ਹੌਸਲਾ ਦਿਓ, ਕੋਈ ਗੱਲ ਨਹੀਂ, ਇਹ ਸਾਰਾ ਠੀਕ ਹੋ ਜਾਣਾ।
ਲੈ ਆਪਣੇ ਕਰ ਲੈ, ਕਰ ਮਾੜੀ ਕਰ ਲਓ। ਆ ਜਾਓ ਬੱਚੇ, ਕਰ ਲਓ ਗੱਲ ਸ਼ੁਰੂ।
ਭੈਣੇ ਭੈਣੇ ਛੋਟਾ ਭਰਾ ਸਮਝੋ ਮੈਨੂੰ ਆਪਦਾ, ਭਾਨਾ ਵੀਰਾ ਵੀ ਬੈਠਾ ਤੁਹਾਡੇ ਕੋਲ, ਤੁਸੀਂ ਬੇਫਿਕਰ ਰਹੋ ਜਮਾ, ਜਮਾ ਹੀ ਬੇਫਿਕਰ ਰਹੋ ਤੁਸੀਂ।
ਹਾਂਜੀ।
ਠੀਕ ਹੈ ਵੀਰੇ, ਧੰਨਵਾਦ ਵੀਰੇ, ਤੁਸੀਂ ਇੰਨੀ ਹੈਲਪ ਕਰ ਰਹੇ।
ਜੀ ਜੀ।
ਵੀਰੇ ਦਾ ਵੀ ਧੰਨਵਾਦ ਵੀਰੇ।
ਨਹੀਂ ਨਹੀਂ, ਕੋਈ ਨਾ।
ਅਸੀਂ ਤੁਹਾਨੂੰ ਕੀ ਜਾਣਦੇ, ਜੇ ਆਏ ਤਾਂ ਤੁਹਾਡੇ ਨਾਲ ਗੱਲ ਹੋਈ ਹੈ ਨਾ, ਵੀ ਅਸੀਂ ਤਾਂ ਦੇਖੋ ਜਾਣਦੇ ਨਹੀਂ ਹੈਗੇ ਗੇ ਹੈ ਨਾ।
ਜੀ ਜੀ।
ਵੀ ਪਹਿਲਾਂ ਧੰਨਵਾਦ ਇਹਨਾਂ ਦਾ ਗਾ ਜੀ, ਜੇ ਸਾਡੇ ਘਰੇ ਆਏ ਹੈ ਨਾ, ਵੀ ਲੋਕ ਇਹਨਾਂ ਨੂੰ ਮਿਲਣ ਜਾਂਦੇ, ਇਹ ਸਾਡੇ ਘਰੇ ਆਏ ਦੇਖੋ ਹੈ ਨਾ।
ਨਹੀਂ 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 ਨਹੀਂ, ਕੋਈ ਨਾ ਭੈਣ,
ਜੀ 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 ਭੈਣੇ।
ਨੂੰ ਜੀ ਦੁੱਖ ਘੱਟ ਹੋਇਆ, ਖੁਸ਼ੀ ਦੇ ਆਂਸੂ ਜ਼ਿਆਦਾ ਨੇ ਵੀ ਇਹ ਵੀਰਾ ਸਾਡੇ ਘਰੇ ਆਇਆ ਦੇਖੋ।
ਬਹੁਤ ਵੱਡੇ ਕਲਾਕਾਰ ਨੇਗੇ। ਨਹੀਂ ਨਹੀਂ, ਕੋਈ ਨਾ।
ਜੀ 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 ਭੈਣੇ।
ਸੁਣੀ, ਧੰਨਵਾਦ।
ਨਹੀਂ ਨਹੀਂ, ਬਿਲਕੁਲ ਵੀਰੇ ਹੋਣੀ ਇੰਨਾ ਕੰਮ ਕਰ ਰਹੇ ਹੈਗੇ ਆ, ਇਹ ਤਾਂ ਬੜੀ ਉਹ ਤਾਂ ਗੱਲ ਹੈ ਹੀ ਮਾਣ ਵਾਲੀ ਗੱਲ ਹੈਗੀ ਹੈ ਸਾਡੇ ਲਈ, ਤੇ ਸਬੱਬੀ ਇਹਨਾਂ ਨਾਲ ਹੀ ਜੁੜ ਕੇ ਸਾਰੇ ਭਰਾ ਅੱਗੇ ਵਿੱਚ ਤੁਰੀ ਜਾਂਦੇ ਆ, ਕੁਛ ਨਾ ਕੁਛ ਜੋ ਹੋ ਸਕਦਾ ਹੈ ਨਾ ਆਪਾਂ ਕਰਦੇ ਹਾਂ। ਤੇ ਤੁਸੀਂ ਜਮਾ ਨਹੀਂ ਘਬਰਾਉਣਾ ਜੀ ਭੈਣੇ, ਇੱਕ ਦੋ ਦਿਨਾਂ 'ਚ ਹੀ ਆਪਾਂ ਜੋ ਵੀ ਹੁੰਦਾ ਹੈਗਾ ਤੇ ਸ਼ੁਰੂ ਕਰਦੇ ਹਾਂ ਛੇਤੀ ਕੰਮ।
ਕੋਈ ਗੱਲ ਨਹੀਂ ਵੀਰੇ, ਧੰਨਵਾਦ ਵੀਰੇ, ਕੋਈ
ਜੀ ਜੀ, ਧਿਆਨ ਰੱਖਿਓ ਜੀ ਭੈਣੇ ਆਪਦਾ।
ਠੀਕ ਹੈ।
ਜੀ।
ਠੀਕ ਹੈ Shri, thank you, ਮਿਹਰਬਾਨੀ।
Thank you, thank thank you, thank you ਜੀ ਵੀਰੇ, thank.